ਬੜੀ ਗਹਿਰੀ ਸੀ ਨਿਉਂਦਰ ਬਾਜੀ, ਲੈਣ ਦੇਣ, ਸ਼ਾਦੀਆਂ ਤੇ ਆਉਣ ਜਾਣ ਬੜਾ ਬਿਹਤਰੀਨ ਸੀ ਉਦੋਂ। ਜਿਵੇਂ ਅੱਜ ਇੱਕ ਦਿਨ ਮੁਸਲਮਾਨ ਨਾਲ ਮੁਸਲਮਾਨ ਦਾ ਭਾਈ ਦਾ ਹੈ ਨਾ, ਉਦੋਂ ਵੀ ਐਵੇਂ ਸੀ, ਕੋਈ ਫਰਕ ਨਹੀਂ ਸੀ।
ਠੀਕ। ਹਾਂਜੀ। ਤੇ
ਰਮਜ਼ਾਨ ਸ਼ਰੀਫ ਆਂਦਾ ਸੀ ਨਾ, ਤੇ ਉਹ ਜਿਹੜੇ ਉਦੋਂ ਮਤਲਬ ਬਸੀਅਤ ਆਦਮੀ ਸਨ, ਉਹਨਾਂ ਨੂੰ ਆਂਹਦੇ ਆ ਵੀ ਸਾਡੇ ਕੋਲ ਰਾਸ਼ਨ ਲੈ ਲਓ, ਤੁਹਾਡਾ ਮਾਹ ਰਮਜ਼ਾਨ ਆ ਗਿਆ, ਤੁਸੀਂ ਰੋਜ਼ੇ ਰੱਖਣੇ ਨੇ, ਕੋਈ ਈਦ ਆ ਗਈ, ਜਿਹੜੀ ਚੀਜ਼ ਦੀ ਕਮੀ ਹੈ ਉਹ ਸਾਡੇ ਕੋਲ ਲੈ ਲਓ, ਉਹ ਦਿੰਦੇ ਸਨ।
ਠੀਕ।
ਪੰਚਾਇਤ ਦੇ ਬਿਹਤਰੀਨ ਫੈਸਲੇ ਹੁੰਦੇ ਸਨ, ਸਹੀ ਫੈਸਲਾ ਕਰਦੇ ਸਨ, ਉਹਨੇ ਕੋਈ ਡੰਡੀ ਨਹੀਂ ਮਾਰੀ।
ਜੀ।
ਇਹ ਕਾਫੀ ਅਰਸਾ ਮਤਲਬ ਤਿੰਨ ਸੌ ਸਾਲ ਤੋਂ ਲੰਘ ਰਿਹਾ ਜਦੋਂ ਦਾ ਆਬਾਦ ਹੋਇਆ। ਉਸ ਵਕਤ ਦੀ ਹਕੂਮਤ ਨੇ ਅਲਾਟਮੈਂਟ ਕੀਤਾ ਸੀ। ਇੱਕ ਫੌਜੀ ਸੀ ਇਹ ਇਹ ਫੌਜੀ ਜਰਨੈਲ ਸੀ, ਇਹ ਦੇਵਾ ਸਿੰਘ ਸੀ ਜਿਹੜਾ। ਸਾਡੇ ਪਿੰਡ ਚੋਂ ਅਮਨ ਅਮਾਨ ਗਏ ਨੇ। ਸਾਡੇ ਮੁਸਲਮਾਨਾਂ ਨੇ ਦੇਵਾ ਸਿੰਘ ਆਇਆ ਨੇ, ਨਾ ਉਹਨਾਂ ਨੂੰ ਕੋਈ ਤਕਲੀਫ ਦਿੱਤੀ ਤੇ ਨਾ ਉਹਨਾਂ ਨੇ ਦਿੱਤੀ, ਬਲਕਿ ਉਹਨਾਂ ਨੇ ਜਾਣ ਦਾ ਅਫਸੋਸ ਕੀਤਾ ਸੀ ਜਦੋਂ ਉਹ ਗਏ ਨੇ ਇੱਥੋਂ। ਬਾ ਅਮਾਨ ਗਏ ਨੇ ਇੱਥੋਂ, ਬਿਲਕੁਲ ਪਹੁੰਚ ਗਏ ਨੇ ਤੇ ਕਈ ਉਹਨਾਂ ਦੇ ਸਾਥ ਸੁਨੇਹਾ ਵੀ ਆਂਦਾ ਰਿਹਾ, ਅਸੀਂ ਖੈਰੀਅਤ ਨਾਲ ਪਹੁੰਚ ਗਏ। ਉਸ ਸਾਰੇ ਹੀ ਹੈਗੇ ਆ, ਕਰਾੜ ਵਗੈਰਾ ਵੀ ਹੈਗੇ ਸਨ, ਕੰਬੋ ਵੀ ਹੈਗੇ ਸਨ, ਸਿੱਖ ਬਿਰਾਦਰੀ ਵੀ ਹੈਗੇ ਸਨ, ਉਸ ਟਾਈਮ ਇਹ ਸਾਰੇ ਹੀ ਹੈਗੇ ਸਨ। ਹੋਰ ਕੌਮਾਂ ਵਿੱਚ ਕਾਫੀ ਸਾਰੇ ਹੈਗੇ ਸਨ। ਕੰਬੋ ਬਿਰਾਦਰੀ ਦੇ ਬੰਦੇ ਆਉਂਦੇ ਰਹੇ ਨੇ। ਹੰਸਰਾਜ ਪਟਵਾਰੀ ਦਾ ਪੋਤਰਾ ਇੱਥੇ ਆਇਆ ਹੈ, ਉਹ ਚੱਕਰ ਲਾ ਗਿਆ ਸੀ। ਸਰਦਾਰਾਂ ਵਿੱਚੋਂ ਜੱਟਾਂ ਦੇ ਬੰਦੇ ਵੀ ਦੋ ਤਿੰਨ ਵਾਰੀ ਆਏ ਨੇ, ਫੌਜਾ ਸਿੰਘ ਦਰਿਆ ਦਿੱਤਾ ਉਹ ਵੀ ਆਏ ਨੇ।
ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਘ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਆਪ ਸਭ ਦੇ ਨਾਲ ਪੰਜਾਬ ਦੀ ਵੰਡ ਵੇਲੇ ਉਜੜੇ ਪਿੰਡਾਂ ਦੀਆਂ ਕਹਾਣੀਆਂ ਸਾਂਝੀਆਂ ਕਰਦੇ ਹਾਂ। ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਔਕਾੜਾ ਦੇ ਪਿੰਡ ਕਿਲ੍ਹਾ ਦੇਵਾ ਸਿੰਘ। ਕਿਲ੍ਹਾ ਦੇਵਾ ਸਿੰਘ ਉਹ ਪਿੰਡ ਹੈ ਜਿੱਥੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਸਿੱਖ, ਮੁਸਲਮਾਨ ਤੇ ਹਿੰਦੂ ਕਰਾੜ ਰਲ ਕੇ ਵਸਦੇ ਸਨ ਤੇ ਉੱਨੀ ਸੌ ਸੰਤਾਲੀ ਦੀ ਹੋਈ ਵੰਡ ਕਾਰਨ ਸਿੱਖ ਸਰਦਾਰਾਂ ਤੇ ਹਿੰਦੂ ਕਰਾੜਾਂ ਨੂੰ ਇੱਥੋਂ ਜਾਣਾ ਪਿਆ। ਤੇ ਅੱਜ ਅਸੀਂ ਆਪ ਸਭ ਨੂੰ ਇਹ ਪਿੰਡ ਵਿਖਾਵਾਂਗੇ, ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ।
ਕਿਲ੍ਹਾ ਦੇਵਾ ਸਿੰਘ ਜ਼ਿਲ੍ਹਾ ਔਕਾੜਾ ਤੋਂ ਪੰਜਾਹ ਮੀਲ ਤੇ ਜ਼ਿਲ੍ਹਾ ਪਾਕਪਤਨ ਤੋਂ ਸੱਤਰ ਮੀਲ ਦੇ ਪੰਧ ਤੇ ਹੈ ਤੇ ਇਸ ਪਿੰਡ ਦੇ ਨਾਲ ਨਾਲ ਪਿੰਡ ਲੱਗਦੇ ਨੇ ਬੁੰਗਾ ਸਾਲਿਆ, ਕੋਟ ਜ਼ਮਾਨ ਸ਼ਾਹ, ਅਮਲੀ ਸੁਹਾਗ, ਚਿਸ਼ਤੀ ਕੁਤਬਦੀਨ। ਤੇ ਜਿਹੜੇ ਪਿੰਡ ਨਾਲ ਨਾਲ ਲੱਗਦੇ ਨੇ ਉਹਦੇ ਵਿੱਚ ਵੀ ਪਿੰਡ ਮੁਸਲਮਾਨ ਤੇ ਸਿੱਖਾਂ ਤੇ ਹਿੰਦੂ ਕਰਾੜਾਂ ਦੇ ਸਾਂਝੇ ਪਿੰਡ ਵੀ ਸਨ। ਤੇ ਪਿੰਡ ਵਿੱਚ ਵੜਦਿਆਂ ਹੀ ਸਾਨੂੰ ਦੇਖਣ ਨੂੰ ਮਿਲਦਾ ਹੈ ਗੌਰਮਿੰਟ ਹਾਈ ਸਕੂਲ ਕਿਲ੍ਹਾ ਦੇਵਾ ਸਿੰਘ, ਜੋ ਕਿ ਇੱਥੋਂ ਦੇ ਜਗੀਰਦਾਰ ਸਰਦਾਰ ਦੇਵਾ ਸਿੰਘ ਜੀ ਦੀ ਨਿਗਰਾਨੀ ਵਿੱਚ ਬਣਾਇਆ ਗਿਆ। ਤੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਅੱਜ ਛਿਹੱਤਰ ਵਰ੍ਹਿਆਂ ਬਾਅਦ ਵੀ ਇਹ ਸਕੂਲ ਪਿੰਡ ਵਿੱਚ ਉਸ ਤਰ੍ਹਾਂ ਹੀ ਮੌਜੂਦ ਹੈ। ਪਹਿਲਾਂ ਇਹ ਸਕੂਲ ਤਿੰਨ ਜਮਾਤਾਂ ਦਾ ਸੀ ਤੇ ਹੁਣ ਇਹ ਹਾਈ ਸਕੂਲ ਹੋ ਗਿਆ। ਤੇ ਪਿੰਡ ਵਿੱਚ ਦੂਸਰੀ ਨਿਸ਼ਾਨੀ ਸਾਨੂੰ ਜਗੀਰਦਾਰ ਸਰਦਾਰ ਦੇਵਾ ਸਿੰਘ ਜੀ ਦੇ ਮਕਾਨ ਦੀ ਮਿਲਦੀ ਹੈ, ਜਿਹਦਾ ਦਰਵਾਜ਼ਾ ਬਦਲ ਦਿੱਤਾ ਗਿਆ ਹੈ, ਪਰ ਕੰਧਾਂ ਤੇ ਕਮਰੇ ਉਸ ਤਰ੍ਹਾਂ ਹੀ ਖੜ੍ਹੇ ਨੇ। ਇਸ ਪਿੰਡ ਦੀ ਪੰਜਾਬ ਦੀ ਵੰਡ ਤੋਂ ਪਹਿਲਾਂ ਦੀ ਬਣੀ ਪੁਰਾਣੀ ਮਸੀਤ ਵੀ ਸਰਦਾਰ ਦੇਵਾ ਸਿੰਘ ਜੀ ਦੇ ਘਰ ਵਾਲੀ ਗਲੀ ਵਿੱਚ ਹੀ ਮੌਜੂਦ ਹੈ। ਇਹ ਹੈ ਉਹ ਮਸੀਤ ਜਿਹੜੀ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਸਰਦਾਰ ਦੇਵਾ ਸਿੰਘ ਜੀ ਦੀ ਨਿਗਰਾਨੀ ਵਿੱਚ ਬਣਾਈ ਗਈ ਤੇ ਪਿੰਡ ਵਾਲਿਆਂ ਨੇ ਇਹਦਾ ਪਿਛਲਾ ਹਿੱਸਾ ਦੁਬਾਰਾ ਤਾਮੀਰ ਕੀਤਾ ਤੇ ਮਸੀਤ ਨੂੰ ਉੱਚਾ ਕੀਤਾ।
ਅਸਲਾਮ ਅਲੈਕੁਮ ਜੀ।
ਵਾਲੇਕੁਮ ਸਲਾਮ ਜੀ।
ਕੀ ਹਾਲ ਚਾਲ ਹੈ ਜੀ?
ਦੁਆਵਾਂ ਜੀ, ਖੈਰੀਅਤ।
ਨਾਮ ਕੀ ਬਾਬਾ ਜੀ ਆਪਣਾ?
ਮਕਬੂਲ ਅਹਿਮਦ।
ਤੇ ਵਾਲਦ ਸਾਹਿਬ ਦਾ?
ਅਬਦੁਰ ਰਹਿਮਾਨ।
ਠੀਕ। ਅੱਛਾ ਬਾਬਾ ਜੀ, ਪੰਜਾਬ ਦੀ ਵੰਡ ਤੋਂ ਪਹਿਲਾਂ ਪੁਰਾਣੇ ਆਪਾਂ ਇੱਥੋਂ ਦੇ ਵਸਨੀਕ ਨੇ ਆਪਣੇ ਵੱਡੇ?
ਇਹ ਤੋਂ ਜੀ ਸ਼ੁਰੂ ਤੋਂ, ਜਿਸ ਦਿਨ ਦਾ ਪਾਕ ਦੇਵਾ ਸਿੰਘ ਆਬਾਦ ਹੋਇਆ ਉਸ ਦਿਨ ਦੇ ਇੱਥੇ।
ਠੀਕ। ਤੇ ਬਾਬਾ ਜੀ, ਆਪਣਾ ਪਿੰਡ ਕੱਚਾ ਸੀ ਕਿ ਪੱਕਾ ਵੰਡ ਤੋਂ ਪਹਿਲਾਂ?
ਪਹਿਲੇ ਵੰਡ ਤੋਂ ਕੱਚਾ ਸੀ।
ਕੱਚਾ ਸੀ ਸਾਰਾ ਪਿੰਡ।
ਕੱਚਾ ਸੀ ਪਹਿਲੇ ਸਾਰਾ ਜੋ
ਠੀਕ।
ਹਾਂ।
ਇਹ ਖੂਹ ਕਿੰਨੇ ਕੁ ਸੀ ਆਪਣੇ ਪਿੰਡ ਦੇ ਜੀ?
ਇਹਦੇ ਜੀ ਪਚਵੰਜਾ ਖੂਹ ਸੀ, ਪੰਜਾਹ ਡੱਲ ਸੀ, ਪੰਜਾਹ ਖੂਹ ਸੀ, ਜਿਹਦੇ ਚ ਪੰਜ ਜੋੜੇ ਅਲੱਗ ਅਲੱਗ ਜੁੜਦੇ ਸੀ, ਦੋਹਰਾ ਸੀ, ਯਾਨੀ ਕੁੱਲ ਖੂਹ ਡੱਲ ਪੰਜ ਸੀ, ਖੂਹ ਪੰਜ ਪੰਜਾਹ ਸੀ।
ਠੀਕ। ਇਹਨਾਂ 'ਚ ਕੋਈ ਮਸ਼ਹੂਰ ਵੀ ਸੀ, ਜਿਵੇਂ ਕੋਈ ਵੱਡਾ ਹੁੰਦਾ ਜਾਂ ਕੋਈ ਮਸ਼ਹੂਰ ਹੁੰਦਾ ਹੈ?
ਆਬਾਦੀ ਦੇ ਲਿਹਾਜ਼ ਨਾਲ ਤਹਿਸੀਲ ਦੀਪਾਲਪੁਰ ਦਾ ਦੂਸਰੇ ਨੰਬਰ ਦਾ ਪਿੰਡ ਹੈ ਆਬਾਦੀ ਦੇ ਲਿਹਾਜ਼ ਨਾਲ।
ਠੀਕ। ਨਹੀਂ ਨਹੀਂ, ਮੈਂ ਕਿਹਾ ਖੂਹ ਇਹਨਾਂ 'ਚ ਕੋਈ ਮਸ਼ਹੂਰ ਖੂਹ ਵੀ ਹੈਗਾ ਸੀ ਇਹਨਾਂ 'ਚ?
ਸਾਰੇ ਖੂਹ ਹੀ ਮਸ਼ਹੂਰ ਨੇ, ਸਾਰਿਆਂ ਤੇ ਇਸ ਟਾਈਮ ਆਬਾਦੀ ਹੈ।
ਆਬਾਦੀ ਹੈਗੀ ਹੈ।
ਹਾਂ ਹਾਂ।
ਆਪਣੇ ਪਿੰਡ ਦੇ ਵਿੱਚ ਕਿਹੜੇ ਕਿਹੜੇ ਧਰਮ ਦੇ ਬਾਬਾ ਜੀ ਲੋਕ ਰਹਿੰਦੇ ਸੀ?
ਹਰ ਕਿਸਮ ਦੇ ਲੋਕ ਹੈਗੇ ਸਨ, ਸਾਰੀਆਂ ਬਿਰਾਦਰੀ ਹੈਗੇ ਸਨ ਜਦੋਂ ਇਕੱਠੇ ਸਨ ਉਦੋਂ ਹੀ।
ਠੀਕ।
ਹਾਂ,
ਮਤਲਬ ਕਿਹੜੇ ਕਿਹੜੇ ਮਜ਼ਹਬ ਦੇ ਲੋਕ?
ਆ ਕਿੰਨੀਆਂ ਕੌਮਾਂ ਸਨ?
ਉਸ ਮ- ਉਸ ਸਾਰੇ ਹੀ ਹੈਗੇ ਆ, ਕਰਾੜ ਵਗੈਰਾ ਵੀ ਹੈਗੇ ਸਨ, ਕੰਬੋਹ ਵੀ ਹੈਗੇ ਸਨ, ਸਿੱਖ ਬਿਰਾਦਰੀ ਵੀ ਹੈਗੇ ਸਨ ਉਸ ਟਾਈਮ, ਇਹ ਸਾਰੇ ਹੀ ਹੈਗੇ ਸਨ। ਹੋਰ ਕੌਮਾਂ ਵਿੱਚ ਕਾਫੀ ਸਾਰੇ ਹੈਗੇ ਸਨ, ਇਹ ਹਿੰਦੂ ਵੀ ਲੋਕ ਹੈਗੇ ਸਨ ਵਿੱਚ।
ਠੀਕ ਠੀਕ।
ਹਾਂ।
ਤੇ ਆਪਣੇ ਸਕੂਲ ਜਿਹੜਾ ਹੈਗਾ ਜੀ, ਪਹਿਲਾ ਪੁਰਾਣਾ ਹੈਗਾ ਕਿ?
ਪਹਿਲੇ ਪਾਕਿਸਤਾਨ ਦੇ ਬਣਨ ਤੋਂ ਪਹਿਲੇ ਸਕੂਲ ਹੈਗਾ ਸੀ।
ਠੀਕ। ਕਿੰਨੀਆਂ ਜਮਾਤਾਂ ਦਾ ਜੀ?
ਤਿੰਨ ਜਮਾਤਾਂ ਦਾ, ਫਿਰ ਪੰਜ ਜਮਾਤਾਂ ਦਾ ਹੋ ਗਿਆ ਸੀ।
ਹੁਣ ਹੁਣ ਪੰਜ ਜਮਾਤਾਂ ਦਾ ਹੈ?
ਨਹੀਂ, ਹੁਣ ਹਾਈ ਸਕੂਲ ਇੱਥੇ।
ਹੁਣ ਹਾਈ ਸਕੂਲ ਹੈ।
ਹਾਂ।
ਦਸਾਂ ਦਾ।
ਠੀਕ। ਤੇ ਆਪਣੇ ਨਾਲ ਨਾਲ ਕਿਹੜੇ ਪਿੰਡ ਲੱਗਦੇ ਨੇ ਜੀ?
ਉਦਾਏ ਉਦਾਲੇ ਬੁੰਗਾ ਸਾਲ ਹੈ, ਮਾਣੇਕਾਂ ਦਾ ਪਿੰਡ ਹੈ, ਦੇਵਾ ਸਿੰਘ ਤੋਂ ਪਹਿਲੇ ਦਾ ਹੈ।
ਠੀਕ।
ਮਸ਼ਰਕ ਮਗਰਬ ਵਿੱਚ ਜੰਮੂ ਅਛਲ ਵੀ ਹੈ, ਕੋਟ ਜ਼ਮਾਨ ਸ਼ਾਹ ਵੀ ਹੈ, ਤੇ ਉਹਦਾ ਅਮਲੀਆ ਕੀ ਸੁਹਾਗ ਹੈ ਪਿੰਡ ਸਾਡੇ ਨਾਲ, ਨੂਰੇ ਕੀ ਚੂੜ ਪਿੰਡ ਹੈਗਾ, ਉਹ ਪਾ- ਦੇਵਾ ਸਿੰਘ ਤੋਂ ਪਹਿਲੇ ਦਾ ਆਬਾਦ।
ਜੀ ਜੀ।
ਚਿਸ਼ਤੀ ਕੁਤਬਦੀਨ ਵੀ ਆਬਾਦ ਪਹਿਲੇ ਦਾ।
ਸਹੀ।
ਹਾਂ।
ਤੇ ਇਹ ਜਿਹੜੇ ਆਪਣੇ ਨਾਲ ਨਾਲ ਦੇ ਪਿੰਡ ਹੈਗੇ ਨੇ, ਇਹ ਮੁਸਲਮਾਨਾਂ ਦੇ ਸੀ ਕਿ ਇਹ ਵੀ ਰਲਵੇਂ ਸੀ ਜੀ?
ਉਹ ਰਲਵਾਂ ਦੇ ਕਲੀਲ ਮੁਸਲਮਾਨ ਹੈ ਤੇ ਜ਼ਿਮੀਂਦਾਰ ਸਨ ਜਿਹੜੇ, ਉਹ ਜ਼ਿਆਦਾ ਸਨ ਇੱਥੇ। ਉਹ ਜਗੀਰਦਾਰ ਨੇ, ਉਹ ਪਹਿਲੇ ਦੇ ਆਬਾਦ ਨੇ, ਉਹ ਉਹਨਾਂ ਦਾ ਪਹਿਲੇ ਦਾ ਹੀ ਰਕਬਾ ਉੱਥੋਂ ਦਾ ਹੈ। ਇਹ ਦੇਵਾ ਸਿੰਘ ਹੀ ਜਿਹੜਾ ਹੈ ਨਾ, ਇਹ ਗੈਰ ਮੁਸਲਮ ਸਨ। ਇਹਦੇ ਵਿੱਚ ਉਦੋਂ ਸੰਤਾਲੀ ਤੋਂ ਪਹਿਲੇ ਕੋਈ ਜ਼ਿਮੀਂਦਾਰ ਮੁਸਲਮਾਨ ਨਹੀਂ ਸੀ, ਕਿਸੇ ਮੁਸਲਮਾਨ ਦਾ ਐਡਾ ਰਕਬਾ ਇੱਥੇ ਨਹੀਂ ਸੀ।
ਸਹੀ। ਤੇ ਜਦੋਂ ਵਸਿਆ, ਇਸੇ ਨਾਮ ਤੇ ਵਸਿਆ ਪਿੰਡ ਦੇਵਾ ਸਿੰਘ ਦੇ?
ਸ਼ੁਰੂ ਤੋਂ ਕਿਲ੍ਹਾ ਦੇਵਾ ਸਿੰਘ ਦਾ ਨਾਂ ਹੈ ਤੇ ਅੱਜ ਵੀ ਕਿਲ੍ਹਾ ਦੇਵਾ ਸਿੰਘ ਹੀ ਨਾਂ ਹੈ।
ਠੀਕ।
ਹਾਂ।
ਸਹੀ। ਤੇ ਇਹਨਾਂ ਦਾ ਮਤਲਬ ਰਹਿਣ ਸਹਿਣ ਕੈਸਾ ਸੀ ਬਾਬਾ ਜੀ ਅਪ- ਮੁਸਲਮਾਨਾਂ ਨਾਲ? ਅ, ਕਿੰਨੀ ਕੁ ਤਾਦਾਦ ਸੀ ਮੁਸਲਮਾਨਾਂ ਦੀ?
ਬਟ ਮੁਸਲਮਾਨਾਂ ਦੇ ਕੁਝ ਘਰ ਹੀ ਸਨ।
ਉਹ ਇਤਫਾਕ ਹੈਗਾ ਸੀ।
ਹਾਂ, ਇਤਫਾਕ ਬੜਾ ਸੀ।
ਹਾਂ, ਥੋੜੇ ਜਿਹੇ ਕਲੀਲ ਦੇ ਕਬੀਲੇ ਦੇ ਹੈਗੇ ਸਨ, ਪੰਜ ਸੱਤ ਕਬੀਲੇ ਗਾਰੇ ਹੈਗੇ ਸਨ ਕੌਮਾਂ ਦੇ ਇੱਥੇ ਮੁਸਲਮਾਨ। ਬਕਾਇਆ ਜਿਹੜੇ ਜ਼ਿਮੀਂਦਾਰ ਜਿਤਨੇ ਵੀ ਹੈਗੇ ਸਨ, ਉਹ ਕੰਬੋਹ ਤੇ ਸਿੱਖ ਦੋ ਹੀ ਸਨ, ਦੋ ਪੱਤੀਆਂ ਸਨ, ਦੋ ਲੰਬੜਦਾਰ ਸਨ। ਅੱਜ ਵੀ ਦੋ ਹੀ ਨੇ, ਇੱਕ ਸਿੱਖ ਪੱਤੀ ਹੈ, ਇੱਕ ਕੰਬੋਹ ਪੱਤੀ ਹੈ।
ਠੀਕ ਠੀਕ।
ਹਾਂ, ਦੋ ਪੱਤੀਆਂ ਚ ਪਹਿਲੇ ਸ਼ੁਰੂ ਤੋਂ ਬਾਅਦ ਹੋਇਆ ਹੈ।
ਠੀਕ, ਤੁਸੀਂ ਤਾਂ ਫਿਰ ਆਪਣੇ ਵੱਡਿਆਂ ਤੋਂ ਸੁਣਿਆ ਹੋਏਗਾ, ਕੀ ਨਾਮ ਲੈਂਦੇ ਸੀ ਦੂਜੀ ਪੱਤੀ ਦਾ? ਦੋ ਪੱਤੀਆਂ ਤੁਸੀਂ ਦੱਸ ਰਹੇ ਸੀ ਨਾ।
ਇੱਕ ਸਿੱਖ ਪੱਤੀ, ਇੱਕ ਕੰਬੋ, ਹਾਂ, ਇੱਕ ਕੰਬੋਹ ਪੱਤੀ।
ਸਹੀ, ਮਤਲਬ ਇੱਕ ਦੇਵਾ ਸਿੰਘ ਦੀ ਹੋ ਗਈ। ਕੰਬੋ।
ਹਾਂ, ਪੈਂਤੀ ਸੌ ਕਿੱਲਾ ਰਕਬਾ ਹੈ
ਸਹੀ। ਠੀਕ, ਕੰਬੋ ਦਾ ਕਦੀ ਨਾਮ ਆਇਆ ਬਾਬਾ ਜੀ ਸਾਹਮਣੇ?
ਉਹਨਾਂ ਦਾ।
ਹਾਂ।
ਹਾਂ, ਨਹੀਂ, ਉਹ ਤੇ ਮੈਂ ਤੇ ਆਂਦੇ ਰਹੇ, ਚੱਕਰ ਚੁੱਕਰ ਉਹ ਲਾਉਂਦੇ ਰਹੇ ਨੇ।
ਨਹੀਂ ਨਹੀਂ, ਨਾਮ ਕਦੀ ਸਾਹਮਣੇ ਆਇਆ? ਜਿਵੇਂ ਦੇਵਾ ਸਿੰਘ ਦੀ ਤੇ ਇੱਕ ਪੱਤੀ ਹੋ ਗਈ, ਜਿਹੜੀ ਕੰਬੋ ਵਾਲੀ ਪੱਤੀ ਦਾ ਕਦੀ ਨਾਮ?
ਹਾਂ ਹਾਂ, ਬੂਟਾ ਲੰਬਰਦਾਰ ਸੀ।
ਠੀਕ।
ਹਾਂ, ਉਹ ਕੰਬੋਹ ਸੀ।
ਸਹੀ।
ਹਾਂ,
ਠੀਕ। ਇਹ ਬਾਬਾ ਜੀ, ਆਪਣੇ ਪਿੰਡ 'ਚ ਕੋਈ ਮਸਜਿਦ ਹੈਗੀ ਸੀ ਉਸ ਟਾਈਮ ਤੇ?
ਉਸ ਮਸਜਿਦ ਹੈਗੀ ਸੀ।
ਸਹੀ।
ਹਾਂ, ਅੱਜ ਵੀ ਮਸਜਿਦ ਹੈ।
ਉਹ ਅੱਜ ਵੀ ਉਹ ਹੈ ਮੌਜੂਦ?
ਉਹਨੂੰ ਫਿਰ ਦੁਬਾਰਾ ਸ਼ਹੀਦ ਕਰਕੇ ਇਸ ਟਾਈਮ ਦੁਬਾਰਾ ਉਹ ਬਣੀ ਹੋਈ ਹੈ, ਬੜੀ ਵੱਡੀ ਜਾਮਿਆ ਮਸਜਿਦ ਹੈ ਇਸ ਟਾਈਮ।
ਠੀਕ।
ਹਾਂ, ਉਦੋਂ ਮਸਜਿਦ ਹੈਗੀ ਸੀ। ਮੁਸਲਮਾਨਾਂ ਨੂੰ ਕੋਈ ਕਿਸੇ ਕਿਸਮ ਦੀ ਹਿੰਦੂ ਬਰਾਦਰੀ ਨੂੰ ਕੋਈ ਰੁਕਾਵਟ ਇਹ ਨਹੀਂ ਹੈਗੀ ਸੀ ਨਮਾਜ਼ ਪੜ੍ਹਨ ਦੀ ਜਾਂ ਰੋਜ਼ੇ ਰੱਖਣ ਦੀ, ਬਲਕਿ ਰੋਜ਼ੇ ਮੁਸਲਮਾਨ ਰੱਖਦੇ ਆਏ ਨੇ ਤਾਂ ਉਹ ਨਾਲ ਤਾਵਨ ਕਰਦੇ ਵੀ ਤੁਹਾਨੂੰ ਰਾਸ਼ਨ ਦੀ ਕਿਸੇ ਚੀਜ਼ ਦੀ ਜ਼ਰੂਰਤ ਹੋਵੇ, ਉਹ ਲੋਕ ਦਿੰਦੇ ਸਨ। ਕਿਸੇ ਕਿਸਮ ਦੀ ਕੋਈ ਸਖਤੀ ਨਹੀਂ ਸੀ ਉਹਨਾਂ ਹਿੰਦੂਆਂ ਦੀ, ਮੁਸਲਮਾਨਾਂ ਦੀ। ਹਾਂ, ਕਿਸੇ ਕਿਸਮ ਦੀ ਕੋਈ ਪਾਬੰਦੀ ਨਹੀਂ ਸੀ। ਰਹਿਣ ਸਹਿਣ ਉਹਨਾਂ ਦਾ ਬਿਲਕੁਲ ਸਹੀ ਸੀ।
ਤੇ ਹਾਂਜੀ, ਤੇ ਜਿਵੇਂ ਮਤਲਬ ਕਿ ਉਹ ਗੈਰ ਮੁਸਲਮਾਨ ਵੀ ਆਬਾਦ ਰਹੇ, ਹਿੰਦੂ ਵੀ ਤੇ ਸਿੱਖ ਵੀ, ਉਹਨਾਂ ਨੇ ਕੋਈ ਆਪਣੀ ਵੀ ਇਬਾਦਤਗਾਹ ਬਣਾਈ ਸੀ ਉਦੋਂ ਕਿ ਨਹੀਂ?
ਹਾਂ, ਨਹੀਂ, ਉਹਨਾਂ ਦੀ ਕੋਈ ਇਬਾਦਤ ਕਰ ਦੇਵਾ ਸਿੰਘ ਹੀ ਕੋਈ ਨਹੀਂ।
ਤੇ ਬਾਬਾ ਜੀ, ਜਦੋਂ ਮਤਲਬ ਐਲਾਨ ਹੋਇਆ ਵੀ ਹੁਣ ਪਾਕਿਸਤਾਨ ਤੇ ਹਿੰਦੁਸਤਾਨ ਬਣਨ ਲੱਗਿਆ, ਤੇ ਆਪਣੇ ਪਿੰਡ 'ਚ ਅਮਨ ਅਮਾਨ ਗਏ ਨੇ ਫਿਰ?
ਹੂੰ। ਹਾਂਜੀ, ਸਾਡੇ ਪਿੰਡ ਚੋਂ ਅਮਨ ਅਮਾਨ ਗਏ ਨੇ।
ਠੀਕ।
ਹਾਂ, ਸਾਡੇ ਮੁਸਲਮਾਨਾਂ ਨੇ ਦੇਵਾ ਸਿੰਘ ਆਇਆ ਨੇ, ਨਾ ਉਹਨਾਂ ਨੂੰ ਕੋਈ ਤਕਲੀਫ ਦਿੱਤੀ ਤੇ ਨਾ ਉਹਨਾਂ ਨੇ ਦਿੱਤੀ, ਬਲਕਿ ਉਹਨਾਂ ਨੇ ਜਾਣ ਦਾ ਅਫਸੋਸ ਕੀਤਾ ਸੀ ਜਦੋਂ ਉਹ ਗਏ ਨੇ ਇੱਥੋਂ, ਬਾ ਅਮਾਨ ਗਏ ਨੇ ਇੱਥੋਂ, ਬਿਲਕੁਲ ਪਹੁੰਚ ਗਏ ਨੇ। ਤੇ ਕਈ ਉਹਨਾਂ ਦਾ ਸਾਥ ਸੁਨੇਹਾ ਵੀ ਆਉਂਦਾ ਰਿਹਾ, ਅਸੀਂ ਖੈਰੀਅਤ ਨਾਲ ਪਹੁੰਚ ਗਏ।
ਸਹੀ।
ਹਾਂ,
ਤੇ ਇਹ ਵੰਡ ਤੋਂ ਬਾਅਦ ਕਦੀ ਪਿੰਡ ਵੇਖਣ ਆਏ ਬਾਬਾ ਜੀ ਆਪਣਾ?
ਆਏ ਨੇ ਕਈ ਵਾਰੀ ਫਰਦਨ ਫਰਦਨ ਉਹ ਇੱਥੇ ਆਏ ਨੇ।
ਠੀਕ।
ਕੰਬੋਹ ਬਿਰਾਦਰੀ ਦੇ ਬੰਦੇ ਵੀ ਅੱਗੇ ਪਿੱਛੇ ਆਉਂਦੇ ਰਹੇ ਨੇ ਤੇ ਸਿੱਖ ਬਿਰਾਦਰੀ ਜੱਟ ਵੀ ਆਉਂਦੇ ਰਹੇ ਨੇ।
ਸਹੀ, ਇੱਥੇ ਮਤਲਬ ਪਿੰਡ ਆਪਦਾ ਵੇਖਣ।
ਹਾਂ, ਇੱਥੇ ਆਉਂਦੇ ਰਹੇ ਨੇ, ਚੱਕਰ ਲਾ ਕੇ ਗਏ ਸੀ, ਦੋ ਦੋ ਤਿੰਨ ਦਿਨ ਦਾਲੇ 'ਚ ਰਹਿ ਜਾਂਦੇ ਸਨ।
ਠੀਕ। ਤੇ ਹੁਣ ਬਾਬਾ ਜੀ, ਆਪਣੇ ਪਿੰਡ 'ਚ ਕਿਹੜੀ ਕਿਹੜੀ ਨਿਸ਼ਾਨੀ ਹੋਏਗੀ ਮੌਜੂਦ? ਜਿਵੇਂ ਮਤਲਬ ਸਕੂਲ, ਜਿਵੇਂ ਤੁਸੀਂ ਦੱਸਿਆ, ਮਸਜਿਦ ਦੱਸੀ, ਠੀਕ ਹੈ, ਐਵੇਂ ਦੇ ਮਤਲਬ ਜਿਵੇਂ ਅਕਸਰ ਅਸੀਂ ਵੇਖਦੇ ਹਾਂ ਪਿੰਡਾਂ 'ਚ ਨਾ ਅਲੱਗ ਅਲੱਗ ਹੁੰਦਾ ਵੀ ਇੱਕ ਪੱਟੀ ਪੂਰੀ ਮੁਸਲਮਾਨਾਂ ਦੀ ਇੱਕ ਸਾਈਡ ਤੇ ਮਤਲਬ ਘਰ ਹੁੰਦੇ ਨੇ, ਇੱਕ ਸਾਈਡ ਤੇ ਸਿੱਖਾਂ ਦੇ, ਇਸ ਤਰ੍ਹਾਂ ਸੀ ਕਿ ਮਿਕਸ ਹੀ ਸੀ, ਰਲਵਾਂ ਸੀ ਸਾਰਾ?
ਹਾਂ ਹਾਂ। ਹੂੰ ਹੂੰ। ਇਹ ਮਿਕਸ ਹੀ ਰਹਿੰਦਾ, ਜਿੱਥੇ ਕੋਈ ਬਾਤ ਹੈ ਉੱਥੇ ਕੋਈ ਬਾਤ।
ਠੀਕ।
ਹਾਂ, ਕੋਈ ਰੌਲਾ ਨਹੀਂ ਸੀ।
ਤੇ ਪਿੰਡ 'ਚ ਹੁਣ ਕੋਈ ਹੋਏਗੀ ਪੁਰਾਣੀ ਨਿਸ਼ਾਨੀ ਜਿਵੇਂ?
ਪੁਰਾਣੀ ਇੱਕੋ ਇਮਾਰਤ ਹੀ ਖੜੀ ਹੈ ਵਿਚਰੇ ਸਨ ਉਹ ਚੌਕ ਵਿੱਚ, ਇੱਕ ਇਮਾਰਤ ਹੀ ਖੜੀ ਹੈ, ਬਕਾਇਆ ਇਸ ਟਾਈਮ ਹਿੰਦੁਸਤਾਨ ਦੇ ਵਕਤ ਦੀ ਕੋਈ ਚੀਜ਼ ਨਹੀਂ ਖੜੀ ਹੋਣਾ।
ਤੇ ਉਹ ਇਮਾਰਤ ਕਿਹਦੇ ਨਾਲ ਅਹ, ਰਿਹਾ ਕਰਦੀ?
ਉਹਦੇ ਕਿਹੜਾ ਬਿਆਦੀ ਨੰਬਰਦਾਰ ਹੀ ਹੋਏ ਨੇ ਉਹਦੇ ਵਿੱਚ ਰਹਿ ਕੇ।
ਨਹੀਂ ਨਹੀਂ, ਪਹਿਲਾਂ ਪਹਿਲਾਂ ਕਿਹਦੇ ਨਾਮ ਤੇ ਕੋਈ ਵੱਜਦੀ ਸੀ ਕਿਸੇ ਦੇ?
ਉਹਦਾ ਨਾਂ ਕਾਲੂ ਜਈਆ।
ਠੀਕ।
ਜੱਟਾਂ ਦਾ ਬੰਦਾ ਸੀ ਉਹ, ਜੱਟ ਸਨ, ਉਹ ਮਸ਼ਹੂਰ ਸਨ, ਇੱਥੋਂ ਦੇ ਨੰਬਰਦਾਰ ਸਨ ਸਿੱਖ ਬਿਰਾਦਰੀ ਚ।
ਸਹੀ। ਠੀਕ।
ਹਾਂ, ਉਹ ਉਹਨਾਂ ਦਾ ਘਰ ਸੀ ਤੇ ਡੇਰਾ ਸੀ ਉਹਨਾਂ ਦਾ।
ਸਹੀ।
ਡੇਰਾ ਨਾਲ ਸੀ ਤੇ ਨਾਲ ਹੀ ਉਹਨਾਂ ਦਾ ਘਰ ਰਹੇ ਸੀ, ਬੜਾ ਖੁੱਲ੍ਹਾ ਸੀ ਤੇ ਉਹਨਾਂ ਦਾ। ਉਹ ਇਸ ਟਾਈਮ ਉਹ ਇਮਾਰਤ ਇੱਕ ਖੜੀ ਹੈ, ਹੋਰ ਨਹੀਂ ਇਮਾਰਤ ਖੜੀ।
ਠੀਕ। ਤੇ ਤੁਸੀਂ ਅੱਗੇ ਸਾਨੂੰ ਦੱਸ ਰਹੇ ਸੀ ਕਿਵੇਂ ਮਤਲਬ ਕਿ ਦੇਵਾ ਸਿੰਘ ਨੇ ਕਿਵੇਂ ਇਹਨੂੰ ਬਲਿਆ ਪਿੰਡ ਨੂੰ, ਉਹ ਜ਼ਰਾ ਸਾਨੂੰ ਦੱਸੋ।
ਹਾਂ, ਤੇ ਸ਼ੁਰੂ ਤੋਂ ਨੇ ਆਬਾਦ ਕੀਤਾ ਤਾਂ।
ਹਾਂਜੀ।
ਹਾਂ, ਉਹ ਇਹ ਕਾਫੀ ਅਰਸਾ, ਮਤਲਬ ਤਿੰਨ ਸੌ ਸਾਲ ਤੋਂ ਲੰਘ ਰਿਹਾ ਜਦੋਂ ਦਾ ਆਬਾਦ ਹੋਇਆ। ਉਸ ਵਕਤ ਦੀ ਹਕੂਮਤ ਨੇ ਅਲਾਟਮੈਂਟ ਕੀਤਾ ਸੀ, ਇੱਕ ਫੌਜੀ ਸੀ ਇਹ ਇਹ ਫੌਜੀ ਜਰਨੈਲ ਸੀ, ਇਹ ਦੇਵਾ ਸਿੰਘ ਸੀ ਜਿਹੜਾ। ਉਦੋਂ ਫਿਰ ਇਹ ਜੰਗ ਜ਼ਖਮੀ ਹੋਇਆ, ਜ਼ਖਮੀ ਹੋਣ ਤੋਂ ਸਿਹਤਯਾਬ ਹੋ ਗਿਆ। ਜਦੋਂ ਬਾਅਦ ਵਿੱਚ ਉਸ ਹਕੂਮਤ ਨੇ ਫਿਰ ਇਹਨੂੰ ਅਲਾਟ ਕੀਤਾ ਸੀ ਇਹ।
ਠੀਕ।
ਇਹ ਫਿਰ ਚਾਰ ਚੁਫੇਰੇ ਇੱਕ ਇੱਕ ਮੀਲ ਤੇ ਲੰਬਾਈ ਹੈ ਇਹਦੀ, ਚਾਰ ਚੁਫੇਰੇ ਗੁਲਾਈ ਵਿੱਚ ਆਬਾਦ ਹੈ, ਦਰਮਿਆਨ ਵਿੱਚ ਪਿੰਡ ਆਬਾਦ ਹੋਇਆ ਹੈ। ਹਾਂ, ਇਹ ਪੈਂਤੀ ਸੌ ਕਿੱਲੇ ਚ ਆਬਾਦ।
ਸਹੀ। ਪੈਂਤੀ ਸੌ ਕਿੱਲੇ ਦਾ ਮਾਲਕ ਮਤਲਬ ਹੁੰਦਾ ਸੀ।
ਹਾਂ
ਠੀਕ।
ਹਾਂ
ਤੇ ਆਪਣੇ ਜਿਹੜੇ ਮਹਾਜਰ ਹਜ਼ਰਾਤ ਆਏ ਇੱਧਰ, ਉਹ ਕਿਹੜੇ ਕਿਹੜੇ ਪਿੰਡ ਤੋਂ?
ਹਾਂ,
ਤੁਸੀਂ ਕਿਉਂਕਿ ਇੱਥੋਂ ਦੇ ਵਸਨੀਕ ਜੀ, ਤੁਹਾਨੂੰ ਤਾਂ ਪਤਾ ਹੀ ਹੁੰਦਾ ਨਾ, ਗੱਲਬਾਤ ਹੋ ਜਾਂਦੀ ਪਿੰਡਾਂ 'ਚ, ਕਿੱਥੋਂ ਕਿੱਥੋਂ ਤੋਂ ਉੱਠ ਕੇ ਆਏ ਸੀ?
ਹਾਂ। ਉਹ ਉਹ ਸ਼ੁਰੂ ਆਏ ਨੇ ਹਿੰਦੁਸਤਾਨ ਚ, ਉਹ ਮੇਰੇ ਨਹੀਂ ਪਿੰਡ ਵੇਖੇ ਹੋਏ।
ਨਹੀਂ ਨਹੀਂ, ਨਾਮ ਨਾਮ ਸੁਣੇ ਨਾ, ਦੱਸਦੇ ਨੇ ਨਾ ਜੀ ਸਾਡੇ, ਮਤਲਬ ਅਸੀਂ ਪੁਰਾਣੇ ਅੰਮ੍ਰਿਤਸਰ ਤੋਂ ਆਏ ਆ ਜਾਂ ਫਾਜ਼ਿਲਕਾ ਆਪਣੇ ਨਾਲ ਲੱਗਦਾ ਹੈ, ਇਸ ਤਰ੍ਹਾਂ।
ਹਾਂ, ਉਹ ਫਾਜ਼ਿਲਕਾ ਵਿੱਚੋਂ ਆਏ ਹੋਏ ਨੇ, ਅੱਜ ਵੀ ਇੱਥੇ ਉਹ ਜ਼ਿਮੀਂਦਾਰ ਹੈਗੇ ਨੇ, ਉਹ ਫਾਜ਼ਿਲਕਾ ਚੋਂ ਆਏ ਨੇ ਇੱਥੇ।
ਠੀਕ।
ਹਾਂ, ਇੱਥੋਂ ਆਏ ਨੇ ਨਾਲ ਨਾਲ।
ਸਹੀ। ਤੇ ਜਿਵੇਂ ਮਤਲਬ ਅਹ, ਸਾਰੇ ਰਲ ਕੇ ਰਹਿੰਦੇ ਸੀ ਤੇ ਇਹ ਨਿਉਂਦਰਾ ਭਾਜੀ ਹੈਗੀ ਸੀ ਜੀ ਇੱਕ ਦੂਜੇ ਨਾਲ? ਤੁਸੀਂ ਤਾਂ ਸੁਣਿਆ ਹੀ ਹੋਣਾ ਨਾ ਆਪਣੇ ਵੱਡਿਆਂ ਤੋਂ।
ਬੜੀ ਚੌਕ ਬੜੀ ਚੌਖੀ ਸੀ, ਬੜੀ ਗਹਿਰੀ ਸੀ ਨਿਉਂਦਰ ਬਾਜੀ, ਲੈਣ ਦੇਣ, ਸ਼ਾਦੀਆਂ ਤੇ ਆਉਣ ਜਾਣ ਬੜਾ ਬਿਹਤਰੀਨ ਸੀ ਉਦੋਂ।
ਠੀਕ।
ਜਿਵੇਂ ਅੱਜ ਇੱਕ ਦਿਨ ਮੁਸਲਮਾਨ ਨਾਲ ਮੁਸਲਮਾਨ ਦਾ ਭਾਈ ਦਾ ਹੈ ਨਾ, ਉਦੋਂ ਵੀ ਐਵੇਂ ਸੀ, ਕੋਈ ਫਰਕ ਨਹੀਂ ਸੀ।
ਠੀਕ। ਹਾਂਜੀ। ਠੀਕ।
ਹਾਂ, ਰਹਿਣ ਸਹਿਣ ਨਹੀਂ ਕੋਈ ਸੀ।
ਵੀ ਰਹਿਣ ਸਹਿਣ ਇਹਨਾਂ ਦਾ। ਸਹੀ। ਤੇ ਜਦੋਂ ਰਮਜ਼ਾਨ ਸ਼ਰੀਫ ਆਉਂਦਾ, ਤੁਸੀਂ ਦੱਸ ਰਹੇ ਸੀ, ਉਦੋਂ ਵੀ ਇਮਦਾਦ ਕਰਦੇ ਸੀ?
ਹੂੰ ਰਮਜ਼ਾਨ ਸ਼ਰੀਫ ਆਉਂਦਾ ਸੀ ਨਾ, ਤੇ ਉਹ ਜਿਹੜੇ ਉਦੋਂ ਮਤਲਬ ਬਸੀਅਤ ਆਦਮੀ ਸੁਣੋ, ਉਹਨਾਂ ਨੂੰ ਆਂਹਦੇ ਆ ਵੀ ਸਾਡੇ ਕੋਲ ਰਾਸ਼ਨ ਲੈ ਲਓ, ਤੁਹਾਡਾ ਮਾਹ ਰਮਜ਼ਾਨ ਆ ਗਿਆ, ਤੁਸੀਂ ਰੋਜ਼ੇ ਰੱਖਣੇ ਨਾ, ਕੋਈ ਈਦ ਆ ਗਈ, ਜਿਹੜੀ ਚੀਜ਼ ਦੀ ਕਮੀ ਹੈ ਉਹ ਸਾਡੇ ਕੋਲ ਲੈ ਲਓ, ਉਹ ਦਿੰਦੇ ਸਨ।
ਠੀਕ। ਸਹੀ, ਵੀ ਮਾੜਿਆਂ ਦਾ ਕਰਦੇ ਸੀ, ਸਾਥ ਕਰਦੇ ਸੀ।
ਹਾਂ ਹਾਂ,
ਸਹੀ। ਤੇ ਪੰਚਾਇਤ ਦੇ ਫੈਸਲੇ ਵੀ ਇਹੀ ਕਰਦੇ ਸੀ ਫਿਰ?
ਪੰਚਾਇਤ ਦੇ ਬਿਹਤਰੀਨ ਫੈਸਲੇ ਹੁੰਦੇ ਸਨ, ਸਹੀ ਫੈਸਲਾ ਕਰਦੇ ਸਨ।
ਠੀਕ।
ਹਾਂ, ਉਹਨੇ ਕੋਈ ਡੰਡੀ ਨਹੀਂ ਮਾਰਦੇ ਸੀ।
ਸਹੀ। ਤੇ ਆਪਣੇ ਇੱਥੇ ਕੋਈ ਮੇਲਾ ਲੱਗਦਾ ਸੀ ਜੀ?
ਇੱਥੇ ਦੇਵਾ ਸਿੰਘ, ਦੇਵਾ ਸਿੰਘ ਚ ਉਸਲੇ ਮੇਲਾ ਲੱਗਦਾ ਸੀ, ਛੋਟਾ ਜਿਹਾ ਲੱਗਦਾ ਸੀ, ਕਿਉਂ ਆਬਾਦੀ ਜੋ ਦੇਵਾ ਸਿੰਘ ਮੁਸਲਮਾਨਾਂ ਦੀ ਥੋੜੀ ਸੀ, ਉਸ ਵਜ੍ਹਾ ਨਾਲ ਛੋਟਾ।
ਹਾਂਜੀ। ਸਹੀ। ਕਿੰਦਾ ਮੇਲਾ ਲੱਗਦਾ ਸੀ, ਕੋਈ ਨਾਮ ਉਹਨਾਂ ਦਾ?
ਮੀਆਂ ਕਾਇਮਦੀਨ ਉਹਨਾਂ ਦਾ ਨਾਮ, ਬਜ਼ੁਰਗ ਸਨ, ਅਜੇ ਵੀ ਕਬਰਸਤਾਨ ਤੇ ਜੋ ਛੋਟਾ ਜਿਹਾ ਦਰਬਾਰ ਹੈ ਜੋ ਉੱਤੇ ਬਣਿਆ ਨਹੀਂ,
ਆ ਪਿਛਲੇ ਦਿਨ ਮੇਰੇ ਲੱਗਾ ਹੈ।
ਸਾਰਾ।
ਤੇ ਚਾਰ ਹਾੜ ਦੀ ਪੰਜ ਤਰੀਕ ਤੱਕ ਉਹ ਮੇਲਾ ਲੱਗਦਾ। ਹੁਣ ਵੀ ਥੋੜਾ ਬਹੁਤਾ ਖਤਮ ਦਵਾਉਂਦੇ ਨੇ, ਹੁਣ ਦੀ ਰਸਮ ਰਿਵਾਜ ਨਾਲ ਹੁੰਦੇ ਨੇ ਤਾਂ।
ਸਹੀ। ਪਹਿਲੇ ਮਤਲਬ ਮੇਲਾ ਲੱਗਦਾ ਸੀ।
ਹਾਂ, ਪਹਿਲੇ ਉਦੋਂ ਕੁ ਮੇਲਾ ਲੱਗਦਾ ਸੀ ਜਦੋਂ ਸਾਦਾ ਮਾਹੌਲ ਸੀ ਨਾ, ਉਦੋਂ ਲੋਕ ਦੇਗਾ ਤੋਂ ਕਾਰ ਤੇ ਤੋਂ ਮੇਲਾ ਥੋੜਾ।
ਉਹ ਮਤਲਬ ਮੁਸਲਮਾਨ ਹੀ ਮਨਾਉਂਦੇ ਸੀ ਸਿਰਫ?
ਹਾਂ,
ਠੀਕ। ਤੇ ਉਹਨਾਂ ਦੇ ਕੋਈ ਆਪਦੇ ਤਿਉਹਾਰ ਮਨਾਉਂਦੇ ਸੀ, ਕਿਵੇਂ ਉਹਨਾਂ ਦੀ ਲੋਹੜੀ ਤੇ ਮਤਲਬ?
ਨਹੀਂ ਕੋਈ ਨਹੀਂ।
ਠੀਕ। ਤੇ ਆਪਣੇ ਇੱਥੇ ਖੇਡਾਂ ਹੁੰਦੀਆਂ ਸੀ, ਜਿਵੇਂ ਪਹਿਲੇ ਖਿੱਦੋ ਕੁੰਡੀ, ਕਬੱਡੀ?
ਹਾਂ, ਖੇਡਦੇ ਸਨ, ਰਲ ਕੇ ਖੇਡਦੇ ਸਨ।
ਠੀਕ।
ਖੇਡਾਂ ਬੜੀਆਂ ਆਮ ਹੁੰਦੀਆਂ ਸਨ, ਬੜੀਆਂ ਮਸ਼ਹੂਰ ਹੁੰਦੀਆਂ ਸਨ।
ਹਾਂ, ਦੱਸੋ ਸਾਨੂੰ ਖੇਡਾਂ ਦਾ ਥੋੜਾ ਜਿਹਾ।
ਹਾਂ ਵੀ ਉਹ ਖੇਡਦੇ ਸਨ।
ਆ ਕਬੱਡੀ ਜ਼ਿਆਦਾ ਹੁੰਦੀ ਸੀ, ਕਬੱਡੀ।
ਹਾਂ, ਕੁਸ਼ਤੀ ਕਬੱਡੀ ਦੇ ਖੇਡ ਜਿਹੜੀ ਹੈਗੀ ਸੀ ਨਾ, ਉਹ ਮਸ਼ਹੂਰ ਸੀ ਇੱਥੋਂ ਦੀ, ਤੇ ਉਦੋਂ ਇਹ ਸਾਰੇ ਰਲ ਤੇ ਮਤਲਬ ਖੇਡਦੇ ਸਨ।
ਸਹੀ।
ਦੂਰ ਦੂਰ ਤੱਕ ਇੱਥੋਂ ਦੇ ਬੰਦੇ ਉਸ ਲਈ ਮਸ਼ਹੂਰ ਸਨ।
ਠੀਕ।
ਹਾਂ
ਤੇ ਬਾਬਾ ਜੀ ਖੁਦ ਹੀ ਕਬੱਡੀ ਖੇਡਦੇ ਨੇ, ਪਹਿਲਵਾਨ ਰਹੇ ਨੇ ਆਪ ਵੀ।
ਹਾਂ,
ਕਿਹੜੇ ਬਾਬਾ ਜੀ?
ਸਾਡੇ ਮੁਸਲਮਾਨਾਂ ਵਿੱਚੋਂ ਇੱਕ ਹਾਜੀ ਗੁਲਾਮ, ਮੀਆਂ ਗੁਲਾਮ ਹੈਦਰ ਸੀ। ਮੈਂ ਬਾਅਦ ਬੰਦਾ ਤੇ ਤਬੀਅਤ ਦਾ ਥੋੜਾ ਸੀ ਤੇ ਬੜਾ ਬੇਹਤਰੀਨ ਉਹ ਮਸ਼ਹੂਰ ਸੀ।
ਅੱਛਾ। ਅੱਛਾ।
ਕਬੱਡੀ ਖੇਡਣ ਵਿੱਚ ਇੱਥੋਂ ਦਾ। ਅੱਜ ਵੀ ਉਹਦੀ ਔਲਾਦ ਹੁਣ ਹੁਣ ਨਹੀਂ ਹੈਗੀ ਇੱਥੇ ਹੈਗੇ ਸਨ ਉੱਥੇ।
ਠੀਕ। ਸਹੀ।
ਤੇ ਸਿੱਖਾਂ ਦੇ ਵਿੱਚ ਵੀ ਬੰਦੇ ਹੈਗੇ ਸਨ, ਕੰਬੋਆਂ ਵਿੱਚ ਵੀ ਬੰਦੇ ਹੈਗੇ ਸਨ ਜਿਹੜੇ ਕਿਸੇ ਪਿੰਡ ਦੇ ਨਾਲ ਲੱਗ ਕੇ ਖੇਡਦੇ ਸਨ।
ਵੀ ਮਤਲਬ ਇਹ ਸਾਂਝ ਸੀ ਵੀ ਰਲਵਾਂ ਮਿਲਵਾਂ ਸੀ, ਜਿਵੇਂ ਆਪਾਂ ਹੁਣ ਸਾਰੇ ਆਪਸ ਵਿੱਚ ਅਲੱਗ ਅਲੱਗ ਬਰਾਦਰੀਆਂ ਵਸਦੀਆਂ ਪਈਆਂ ਵਾ, ਉਵੇਂ ਮਤਲਬ।
ਹਾਂ ਹਾਂ, ਇਹ ਵੀ ਉਦੋਂ ਵੀ।
ਠੀਕ।
ਹਾਂ, ਇਸੇ ਤਰ੍ਹਾਂ ਸਨ ਉਦੋਂ।
ਹੋਰ ਸਾਨੂੰ ਕੋਈ ਦੱਸੋ ਗੱਲ ਜਿਹੜੀ ਤੁਸੀਂ ਆਪਦੇ ਵੱਡਿਆਂ ਤੋਂ ਸੁਣੀ ਹੋਏ।
ਕਿਹਦੇ ਬਾਰੇ ਸੁਣੀ ਹੋ?
ਵੀ ਮਤਲਬ ਸਾਂਝ ਦੀ, ਜੋ ਰਹਿੰਦੇ ਸੀ ਪਹਿਲੇ ਵੀ ਰਲ ਮਿਲ ਕੇ ਰਹਿੰਦੇ ਸੀ, ਹੱਸਦੇ ਖੁਸ਼ੀ ਵਸਦੇ ਸੀ ਸਾਰੇ, ਇਸ ਬਾਰੇ ਮਤਲਬ ਦੱਸਦੇ ਨੇ ਨਾ।
ਹਾਂ ਹਾਂ ਹਾਂਜੀ ਹਾਂਜੀ। ਹਾਂ, ਨਹੀਂ, ਰਹਿਣ ਬਹਿਣ ਤਾਂ ਤੁਹਾਨੂੰ ਦੱਸਿਆ ਵੀ ਉਹ ਮਤਲਬ ਬੜਾ ਬਿਹਤਰੀਨ ਸੀ, ਬੜਾ ਅੱਛਾ ਸੀ। ਉਹ ਭੈਣਾਂ ਭਰਾਵਾਂ ਤੇ ਰਹਿੰਦੇ ਸੀ, ਬਾ ਇਖਲਾਕ ਰਹਿੰਦੇ ਸਨ। ਦੀਨ ਤਾਂ ਆਪਣਾ ਆਪਣਾ ਹੀ ਸੀ ਨਾ ਮਤਲਬ।
ਫਿਰਕਾ ਫਿਰਕਾ ਵਾਰੀਅਤ ਨਹੀਂ ਐਸੀ ਨਾ।
ਠੀਕ।
ਸਿਰਫ ਮਤਲਬ ਮਜ਼ਹਬ ਵੀ ਅਲੱਗ ਅਲੱਗ ਹੈਗਾ ਸੀ, ਬਾਕੀ ਸਾਰਾ ਕੁਝ ਰਹਿਣ ਦੇਣ ਸਾਰਾ ਇੱਕੋ ਹੀ ਸੀ।
ਸਕਾਫਤ ਕਲਚਰ ਇੱਕ।
ਹਾਂ,
ਠੀਕ, ਵੀ ਇਕੱਠੇ ਰਹਿਣਾ ਮਤਲਬ ਸਾਰਾ ਨਿਉਂਦਰਾ ਭਾਜੀ ਸ਼ਾਦੀਆਂ ਤੇ ਸਾਰਾ।
ਇਕੱਠੇ ਹੀ ਰਹਿਣਾ ਬਿਲਕੁਲ ਸਾਰਾ ਕੁਝ ਆ।
ਸਹੀ।
ਇਹ ਠੀਕ ਸੀ।
ਤੇ ਉਹਨਾਂ ਕਿ- ਕਿਹੜਾ ਬੰਦਾ ਆਇਆ ਸੀ ਪਿੰਡ ਵੇਖਣ, ਜਦ ਦੱਸੇ ਨਾ ਆਂਦਾ ਕਿਸੇ ਦਾ?
ਕਮੋਬੇ ਆਦਿ ਤੇ ਬੰਦੇ ਆਉਂਦੇ ਰਹੇ ਨੇ। ਹੰਸਰਾਜ ਪਟਵਾਰੀ ਦਾ ਪੋਤਰਾ ਇੱਥੇ ਆਇਆ ਹੈ, ਉਹ ਚੱਕਰ ਲਾ ਗਿਆ ਸੀ।
ਸਹੀ।
ਉਹ ਲਾ ਗਿਆ।
ਤੇ ਸਰਦਾਰਾਂ ਚੋਂ?
ਸਰਦਾਰਾਂ ਵਿੱਚੋਂ ਜੱਟਾਂ ਦੇ ਬੰਦੇ ਵੀ ਦੋ ਤਿੰਨ ਵਾਰੀ ਆਏ ਨੇ। ਫੌਜਾ ਸਿੰਘ ਦਰਿਆ ਦਿੱਤਾ, ਉਹ ਵੀ ਆਏ ਨੇ।
ਠੀਕ।
ਉਹ ਵੀ ਚੱਕਰ ਲਾ ਗਏ ਸਨ।
ਪੈ ਗਈ, ਉਹਨੇ ਆਖਿਆ ਮੇਰਾ ਨਾਂ।
ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ, ਤੁਸੀਂ ਸਾਨੂੰ ਟਾਈਮ ਦਿੱਤਾ, ਬਹੁਤ ਸ਼ੁਕਰੀਆ।